ਦੋਸਤੋ, ਜਦੋਂ ਤੁਸੀਂ ਭੋਜਨ ਕਰਦੇ ਹੋ, ਜੇਕਰ ਤੁਹਾਡਾ ਪੇਟ ਫੁੱਲ ਜਾਂਦਾ ਹੈ, ਪੇਟ ਅੰਦਰ ਭਾਰੀਪਨ ਲੱਗਦਾ ਹੈ, ਗੈਸ, ਡਕਾਰਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ। ਦੋਸਤੋ, ਜੇਕਰ ਹਰ ਰੋਜ਼ ਭੋਜਨ ਖਾਣ ਤੋਂ ਬਾਅਦ ਤੁਹਾਡਾ ਪੇਟ ਫੁੱਲ ਰਿਹਾ ਹੈ ਤਾਂ ਹੌਲੀ-ਹੌਲੀ ਤੁਹਾਡਾ ਪਾਚਨ ਖਰਾਬ ਹੁੰਦਾ ਜਾਵੇਗਾ, ਗੈਸ ਲਗਾਤਾਰ ਵੱਧਦੀ ਜਾਵੇਗੀ, ਤੁਹਾਨੂੰ ਪਤਾ ਵੀ ਨਹੀਂ ਚੱਲੇਗਾ ਤੁਹਾਨੂੰ ਅੰਦਰੋਂ ਕਿੰਨਾ ਨੁਕਸਾਨ ਪਹੁੰਚ ਰਿਹਾ ਹੈ। ਇਸੇ ਲਈ ਪੇਟ ਫੁੱਲਣ ਦੀ ਸਮੱਸਿਆ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਪਰ ਦੋਸਤੋ, ਘਬਰਾਉਣਾ ਬਿਲਕੁਲ ਵੀ ਨਹੀਂ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੇਸੀ ਘਰੇਲੂ ਅਸਰਦਾਰ ਨੁਸਖੇ ਦੱਸਾਂਗੇ, ਜਿਨ੍ਹਾਂ ਦੇ ਇਸਤੇਮਾਲ ਤੋਂ ਬਾਅਦ ਤੁਹਾਡੇ ਪੇਟ ਦੀਆਂ ਸਾਰੀਆਂ ਸਮੱਸਿਆਵਾਂ, ਪੇਟ ਦਾ ਭਾਰੀਪਨ, ਪੇਟ ਫੁੱਲਣ ਦੀਆਂ ਸਾਰੀਆਂ ਸਮੱਸਿਆਵਾਂ ਜੜ੍ਹ ਤੋਂ ਠੀਕ ਹੋ ਜਾਣਗੀਆਂ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਪੇਟ ਫੁੱਲਣ ਦੇ ਪੰਜ ਕਾਰਨਾਂ ਬਾਰੇ ਦੱਸਾਂਗੇ। ਪੇਟ ਕਿੰਨਾ ਕਿੰਨਾ ਕਾਰਨਾਂ ਕਰਕੇ ਫੁੱਲਦਾ ਹੈ। ਦੋਸਤੋ, ਪਹਿਲਾ ਕਾਰਨ ਹੁੰਦਾ ਹੈ ਜ਼ਿਆਦਾ ਤਲਿਆ ਮਸਾਲੇਦਾਰ ਭੋਜਨ ਖਾਣਾ। ਦੂਸਰਾ ਕਾਰਨ ਹੁੰਦਾ ਹੈ ਖਾਣੇ ਦੇ ਨਾਲ ਨਾਲ ਜਾਂ ਖਾਣਾ ਖਾਣ ਤੋਂ ਬਾਅਦ ਨਾਲ ਦੀ ਨਾਲ ਹੀ ਪਾਣੀ ਪੀ ਲੈਣਾ। ਤੀਸਰਾ ਕਾਰਨ ਹੁੰਦਾ ਹੈ ਬਹੁਤ ਤੇਜ਼ੀ ਨਾਲ ਜਲਦੀ ਜਲਦੀ ਫਟਾਫਟ ਖਾਣਾ ਚਬਾ ਚਬਾ ਕੇ ਨਾ ਖਾਣਾ। ਚੌਥਾ ਕਾਰਨ ਹੁੰਦਾ ਹੈ ਪਾਚਨ ਸ਼ਕਤੀ ਕਈ ਵਾਰ ਕਮਜ਼ੋਰ ਹੋ ਜਾਂਦੀ ਹੈ, ਪਾਚਨ ਸ਼ਕਤੀ ਹੌਲੀ ਹੋ ਜਾਂਦੀ ਹੈ। ਪੰਜਵਾਂ ਅਤੇ ਆਖਰੀ ਕਾਰਨ ਹੁੰਦਾ ਹੈ ਜ਼ਿਆਦਾ ਕੋਲਡ ਡਰਿੰਕ ਦਾ ਸੇਵਨ ਕਰਨਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਜ਼ਬਰਦਸਤ ਘਰੇਲੂ ਦੇਸੀ ਨੁਸਖਿਆਂ ਬਾਰੇ। ਅਜਵਾਇਨ ਅਤੇ ਕਾਲੇ ਨਮਕ ਦਾ ਕਰੋ ਸੇਵਨ। ਦੋਸਤੋ, ਅੱਧਾ ਚਮਚ ਅਜਵਾਇਨ ਵਿੱਚ ਥੋੜਾ ਜਿਹਾ ਕਾਲਾ ਨਮਕ ਮਿਲਾਉਣਾ ਹੈ ਤੇ ਗੁਨਗੁਨੇ ਪਾਣੀ ਨਾਲ ਇਸ ਦਾ ਸੇਵਨ ਕਰਨਾ ਹੈ। ਗੈਸ, ਐਸਿਡਿਟੀ, ਤੇਜ਼ਾਬ ਦੀ ਸਮੱਸਿਆ ਹੋਣ ਤੇ ਇਸ ਨੁਸਖੇ ਦਾ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਸੌਂਫ ਦੇ ਪਾਣੀ ਦਾ ਕਰੋ ਸੇਵਨ। ਰਾਤ ਨੂੰ ਤੁਸੀਂ ਕੀ ਕਰਨਾ ਹੈ, ਇੱਕ ਚਮਚ ਸੌਂਫ ਤੁਸੀਂ ਪਾਣੀ ਵਿੱਚ ਭਿਉਂ ਕੇ ਰੱਖਣਾ ਹੈ। ਸਵੇਰ ਦੇ ਸਮੇਂ ਉੱਠਣ ਤੋਂ ਬਾਅਦ ਖਾਲੀ ਪੇਟ ਸੌਂਫ ਦਾ ਪਾਣੀ ਪੀਣਾ ਹੈ। ਇਹ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਸੌਂਫ ਦਾ ਪਾਣੀ ਤੁਹਾਡੇ ਲਈ ਜਾਦੂ ਦੀ ਤਰ੍ਹਾਂ ਕੰਮ ਕਰੇਗਾ। ਤੁਹਾਡੀ ਪਾਚਨ ਕਿਰਿਆ ਵਿੱਚ ਸੁਧਾਰ ਆਵੇਗਾ। ਪੇਟ ਫੁੱਲਣ ਦੀ ਸਮੱਸਿਆ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਵੇਗੀ। ਹਲਦੀ ਅਤੇ ਅਦਰਕ ਦੀ ਚਾਹ ਦਾ ਸੇਵਨ। ਹਲਦੀ ਤੇ ਅਦਰਕ ਦੀ ਚਾਹ ਤੁਹਾਡੇ ਲਈ ਵਰਦਾਨ ਸਾਬਿਤ ਹੋ ਸਕਦੀ ਹੈ। ਅਦਰਕ ਅਤੇ ਹਲਦੀ ਪਾਣੀ ਵਿੱਚ ਪਾ ਕੇ ਪਾਣੀ ਨੂੰ ਉਬਾਲ ਕੇ ਜੇਕਰ ਤੁਸੀਂ ਦਿਨ ਵਿੱਚ ਦੋ ਵਾਰ ਸੇਵਨ ਕਰਦੇ ਹੋ ਤਾਂ ਪੇਟ ਵਿੱਚ ਸੋਜ ਖਤਮ ਹੋ ਜਾਂਦੀ ਹੈ, ਪਾਚਨ ਕਿਰਿਆ ਚੰਗੀ ਹੋ ਜਾਂਦੀ ਹੈ। ਲੱਸੀ ਅਤੇ ਹਿੰਗ ਦਾ ਕਰੋ ਸੇਵਨ। ਇੱਕ ਗਿਲਾਸ ਲੱਸੀ ਅੰਦਰ ਇੱਕ ਚੁਟਕੀ ਹਿੰਗ ਪਾ ਕੇ ਦਿਨ ਵਿੱਚ ਦੋ ਟਾਈਮ ਸੇਵਨ ਕਰੋ। ਤੁਹਾਨੂੰ ਬਹੁਤ ਹੀ ਹਲਕਾ ਮਹਿਸੂਸ ਹੋਵੇਗਾ, ਫਰੈਸ਼ਨੈਸ, ਤਾਜ਼ਗੀ ਮਹਿਸੂਸ ਹੋਵੇਗੀ। ਕੁਝ ਦਿਨ ਲਗਾਤਾਰ ਸੇਵਨ ਕਰਨ ਨਾਲ ਗੈਸ ਦੀ ਸਮੱਸਿਆ ਬਿਲਕੁਲ ਖਤਮ ਹੋ ਜਾਵੇਗੀ। ਜੀਰੇ ਦੇ ਪਾਣੀ ਦਾ ਕਰੋ ਸੇਵਨ। ਇੱਕ ਗਿਲਾਸ ਪਾਣੀ ਵਿੱਚ ਇੱਕ ਚਮਚ ਜੀਰਾ ਪਾ ਕੇ ਉਬਾਲੋ। ਜਦੋਂ ਪਾਣੀ ਉਬਲ ਜਾਵੇ ਤਾਂ ਇਸ ਨੂੰ ਕੱਢ ਲਓ ਤੇ ਠੰਡਾ ਹੋਣ ਦਿਓ। ਜਦੋਂ ਪਾਣੀ ਠੰਡਾ ਹੋ ਜਾਵੇ ਤਾਂ ਇਸ ਜੀਰੇ ਵਾਲੇ ਪਾਣੀ ਦਾ ਸੇਵਨ ਕਰੋ। ਇਸ ਪਾਣੀ ਨਾਲ ਪੇਟ ਦੀ ਗੈਸ ਅਤੇ ਐਸਿਡਿਟੀ, ਤੇਜ਼ਾਬ, ਪੇਟ ਫੁੱਲਣ ਦੀ ਸਮੱਸਿਆ ਤੋਂ ਤੁਰੰਤ ਹੀ ਰਾਹਤ ਮਿਲਦੀ ਹੈ। ਇਹ ਨੁਸਖਾ ਤੁਹਾਡੀ ਇਮਿਊਨਿਟੀ ਨੂੰ ਸਟਰੋਂਗ ਕਰਦਾ ਹੈ। ਬੇਕਿੰਗ ਸੋਡੇ ਦਾ ਕਰੋ ਸੇਵਨ। ਅੱਧਾ ਚਮਚ ਬੇਕਿੰਗ ਸੋਡਾ ਲੈ ਕੇ ਇੱਕ ਗਿਲਾਸ ਗਰਮ ਪਾਣੀ ਨਾਲ ਸੇਵਨ ਕਰੋ। ਖਾਣਾ ਖਾਣ ਤੋਂ ਬਾਅਦ ਪੇਟ ਫੁੱਲਣਾ, ਬਦਹਜ਼ਮੀ, ਗੈਸ ਦੀ ਸਮੱਸਿਆ ਤੋਂ ਤੁਰੰਤ ਹੀ ਥੋੜੀ ਦੇਰ ਬਾਅਦ ਹੀ ਛੁਟਕਾਰਾ ਮਿਲ ਜਾਵੇਗਾ। ਪੇਟ ਹਲਕਾ ਮਹਿਸੂਸ ਹੋਵੇਗਾ, ਪੇਟ ਅੰਦਰ ਤਾਜ਼ਗੀ ਮਹਿਸੂਸ ਹੋਵੇਗੀ। ਮੇਥੀ ਦਾਣੇ ਦਾ ਕਰੋ ਸੇਵਨ। ਇੱਕ ਚਮਚ ਮੇਥੀ ਦਾਣੇ ਦੇ ਬੀਜ ਲੈ ਕੇ ਇੱਕ ਗਿਲਾਸ ਪਾਣੀ ਅੰਦਰ ਦਸ ਮਿੰਟ ਤੱਕ ਉਬਾਲੋ। ਪਾਣੀ ਉਬਲਣ ਤੋਂ ਬਾਅਦ ਛਾਣ ਕੇ ਠੰਡਾ ਹੋਣ ਲਈ ਰੱਖ ਦਿਓ। ਜਦੋਂ ਪਾਣੀ ਥੋੜਾ ਠੰਡਾ ਹੋ ਜਾਵੇ ਤਾਂ ਪਾਣੀ ਨੂੰ ਪੀ ਲਓ। ਬਦਹਜ਼ਮੀ, ਪੇਟ ਫੁੱਲਣ ਦੀ ਸਮੱਸਿਆ ਤੋਂ ਤੁਰੰਤ ਹੀ ਛੁਟਕਾਰਾ ਮਿਲ ਜਾਵੇਗਾ। ਖਾਣਾ ਖਾਣ ਤੋਂ ਬਾਅਦ ਜ਼ਰੂਰ ਕਰੋ ਸੈਰ। ਬਹੁਤ ਸਾਰੇ ਲੋਕ ਖਾਣਾ ਖਾਣ ਤੋਂ ਬਾਅਦ ਲੇਟ ਜਾਂਦੇ ਹਨ ਜਾਂ ਫਿਰ ਬੈਠੇ ਰਹਿੰਦੇ ਹਨ। ਖਾਣਾ ਖਾਣ ਤੋਂ ਤੁਰੰਤ ਬਾਅਦ ਦਸ ਤੋਂ ਪੰਦਰਾਂ ਮਿੰਟ ਤੱਕ ਤੁਰਨਾ ਚਾਹੀਦਾ ਹੈ, ਹਲਕਾ ਤੁਰਨਾ ਚਾਹੀਦਾ ਹੈ। ਇਸ ਨਾਲ ਪਾਚਨ ਚੰਗਾ ਹੋਵੇਗਾ। ਜੇਕਰ ਸਾਡੀ ਪਾਚਨ ਕਿਰਿਆ ਮਜ਼ਬੂਤ ਬਣੇਗੀ ਤਾਂ ਸਾਡੇ ਪੇਟ ਅੰਦਰ ਗੈਸ ਦੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਵੇਗੀ।